ਪਿਆਰੇ ਦਰਸ਼ਕ ਸਾਥੀਓ, ਅੱਜ ਮੈਂ ਆਪਣੇ ਨਿਬੰਧਾਂ ਦੀ ਪੁਸਤਕ ‘Sach Akheyain Bhambad Machda Ae’ ਵਿੱਚੋਂ ਅਗਲੇ ਨਿਬੰਧ ਨੂੰ ਤੁਹਾਡੇ ਸਾਹਮਣੇ ਪੇਸ਼ ਕਰਨ ਵੱਲ ਜਾ ਰਿਹਾ। ਅੱਜ ਦੇ ਨਿਬੰਧ ਦਾ ਸਿਰਲੇਖ ਹੈ ‘ਔਰਤ ਦੀ ਬਰਾਬਰੀ ਦਾ ਸਵਾਲ’। ਇੱਕ ਬੋਧੀ ਭੰਤੇ ਨੇ ਮੈਨੂੰ ਵਿਚਾਰ ਚਰਚਾ ਵਿੱਚ ਦੱਸਿਆ ਕਿ ਜਦੋਂ ਆਰੀਅਨ ਹਮਲਾਵਰ ਭਾਰਤ ਵਿੱਚ ਆਏ ਤਾਂ ਉਹ ਆਪਣੇ ਨਾਲ ਔਰਤਾਂ ਲੈ ਕੇ ਨਹੀਂ ਸਨ ਆਏ। ਉਹਨਾਂ ਨੇ ਭਾਰਤੀ ਔਰਤਾਂ ਨਾਲ ਸ਼ਾਦੀਆਂ ਕੀਤੀਆਂ। ਜਦੋਂ ਉਹਨਾਂ ਨੇ ਸਮਾਜ ਦੀ ਵਰਗ ਵੰਡ ਕੀਤੀ ਤਾਂ ਆਪਣੀਆਂ ਔਰਤਾਂ ਨੂੰ ਵੀ ਉਹਨਾਂ ਨੂੰ ਸ਼ੂਦਰ ਵਰਗ ਵਿੱਚ ਵੀ ਰੱਖਿਆ ਤੇ ਉਹਨਾਂ ਨੂੰ ਬਰਾਬਰੀ ਦੇ ਅਧਿਕਾਰ ਨਾ ਦਿੱਤੇ। ਹਜ਼ਾਰਾਂ ਸਾਲਾਂ ਤੋਂ ਜੋ ਉਸ ਦਾ ਅਪਮਾਨ ਹੋਇਆ ਹੈ, ਉਸ ਤੇ ਅਨੇਕ ਗ੍ਰੰਥ ਲਿਖੇ ਜਾ ਸਕਦੇ ਹਨ। ਹੁਣ ਜਦੋਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਭਾਰਤੀ ਸੰਵਿਧਾਨ ਵਿੱਚ ਔਰਤਾਂ ਨੂੰ ਬਰਾਬਰੀ ਦੇ ਦਿੱਤੀ ਤਾਂ ਔਰਤਾਂ ਨੇ ਪੜ੍ਹਾਈ, ਰਾਜਨੀਤੀ, ਸਮਾਜਿਕ ਗੱਲ ਕੀ ਹਰ ਖੇਤਰ ਵਿੱਚ ਅੱਗੇ ਵਧਣਾ ਸ਼ੁਰੂ ਕਰ ਦਿੱਤਾ ਹੈ। ਰੂੜੀਵਾਦੀ ਸੋਚ ਵਾਲਿਆਂ ਦੀ ਮਾਨਸਿਕਤਾ ਇਸ ਨੂੰ ਝੱਲ ਨਹੀਂ ਰਹੀ। ਉਹ ਅੱਜ ਵੀ ਮਰਦ ਹੋਣ ਦੀ ਹਉਮੈ ਨੂੰ ਪੱਠੇ ਪਾਉਣ ਦੇ ਯਤਨਾਂ ਵਿੱਚ ਲੱਗੇ ਰਹਿੰਦੇ ਹਨ। ਅੱਜ ਵੀ ਜਦੋਂ ਦੋ ਮਰਦ ਇੱਕ ਦੂਜੇ ਨੂੰ ਲੜਨ ਲਈ ਲਲਕਾਰਦੇ ਹਨ ਤਾਂ ਕਹਿੰਦੇ ਹਨ, "ਆ ਜਾ, ਮੈਂ ਕੋਈ ਚੂੜੀਆਂ ਭਾਵ ਵੰਗਾਂ ਨਹੀਂ ਪਹਿਨ ਰੱਖੀਆਂ।" ਉਸ ਤੋਂ ਬਾਅਦ ਜੋ ਇੱਕ ਦੂਜੇ ਨੂੰ ਗਾਲਾਂ ਕੱਢਦੇ ਹਨ, ਉਹ ਵੀ ਮਾਵਾਂ, ਭੈਣਾਂ ਤੇ ਧੀਆਂ ਦੇ ਨਾਵਾਂ ਦੀਆਂ ਹੁੰਦੀਆਂ ਹਨ। ਲੇਖਕਾਂ, ਕਵੀਆਂ ਦਾ ਵੀ ਇੱਕ ਵੱਡਾ ਵਰਗ ਔਰਤਾਂ ਦੀ ਸੁੰਦਰਤਾ, ਜ਼ੁਲਫਾਂ, ਸਾਕੀ, ਮੈਖਾਨੇ, ਇਸ਼ਕ, ਆਸ਼ਕੀ ਦੇ ਕਿੱਸੇ ਲਿਖਣ ਤੇ ਗਾਉਣ ਵਿੱਚ ਲੱਗਾ ਹੋਇਆ ਹੈ। ਉਹਨਾਂ ਦੀ ਨਜ਼ਰ ਵਿੱਚ ਅੱਜ ਵੀ ਔਰਤ ਸਿਰਫ ਭੋਗ ਦੀ ਵਸਤੂ ਹੀ ਹੈ। ਇੱਕ ਸਾਹਿਤਕ ਸੰਸਥਾ ਦੇ ਸਮਾਗਮ ਵਿੱਚ ਜਦੋਂ ਮੈਂ 1985 ਵਿੱਚ ਆਪਣੀ ਨਵ ਵਿਆਹੀ ਪਤਨੀ ਨੂੰ ਨਾਲ ਲੈ ਕੇ ਜਾਣਾ ਸ਼ੁਰੂ ਕੀਤਾ ਤਾਂ ਕਈ ਮੈਂਬਰਾਂ ਨੇ ਸਾਡੇ ਵੱਲ ਟੇਢਾ ਜਿਹਾ ਦੇਖਣਾ ਤੇ ਘੁਸਰ-ਮੁਸਰ ਕਰਨੀ ਸ਼ੁਰੂ ਕਰ ਦਿੱਤੀ।
ਜਦੋਂ ਅਸੀਂ ਜਾਣਾ ਜਾਰੀ ਰੱਖਿਆ ਤਾਂ ਪ੍ਰਬੰਧਕ ਲੇਖਕਾਂ ਨੇ ਵੀ ਮਹਿਸੂਸ ਕੀਤਾ, ਫਿਰ ਉਹ ਵੀ ਆਪਣੀਆਂ ਪਤਨੀਆਂ ਨੂੰ ਲਿਆਉਣ ਲੱਗ ਪਏ। ਮੇਰਾ ਵਿਚਾਰ ਸੀ ਕਿ ਜੇ ਸਾਡੀਆਂ ਪਤਨੀਆਂ ਜਾਂ ਪਰਿਵਾਰਾਂ ਨੂੰ ਨਹੀਂ ਪਤਾ ਕਿ ਅਸੀਂ ਕੀ ਕਰ ਰਹੇ ਹਾਂ, ਤਾਂ ਉਹ ਮਾਨਸਿਕ ਤੌਰ ਤੇ ਸਾਡੇ ਵਿਚਾਰਾਂ, ਕੰਮਾਂ ਨਾਲ ਨਹੀਂ ਜੁੜਨਗੇ, ਤਾਂ ਫਿਰ ਅਸੀਂ ਕਿਸ ਨੂੰ ਨਾਲ ਜੋੜਾਂਗੇ? ਬਹੁਤ ਸਾਰੇ ਲੇਖਕਾਂ, ਕਵੀਆਂ ਦਾ ਇਹੀ ਦੁਖਾਂਤ ਰਿਹਾ ਹੈ ਕਿ ਉਹ ਕਿਤੇ ਹੋਰ ਫਿਰਦੇ ਰਹੇ ਤੇ ਉਹਨਾਂ ਦੇ ਪਰਿਵਾਰ ਕਿਤੇ ਹੋਰ। ਕਈ ਪਰਿਵਾਰ ਤਾਂ ਟੁੱਟ ਹੀ ਗਏ ਤੇ ਬਹੁਤੇ ਟੁੱਟਿਆਂ ਵਰਗਾ ਹੀ ਸੰਤਾਪ ਹੰਢਾਉਂਦੇ ਰਹੇ। ਕਮਿਊਨਿਸਟਾਂ ਦੇ ਕਈ ਸਮਾਗਮਾਂ ਵਿੱਚ ਔਰਤਾਂ ਦੀ ਅਣਹੋਂਦ ਤੇ ਵੀ ਮੈਂ ਸਵਾਲ ਕਰਦਾ ਰਿਹਾ ਹਾਂ ਕਿ ਕਾਮਰੇਡੋ, ਕੀ ਔਰਤਾਂ ਦੀ ਸ਼ਮੂਲੀਅਤ ਤੋਂ ਬਿਨਾਂ ਤੁਸੀਂ ਕਿਸੇ ਇਨਕਲਾਬ ਦੀ ਕਲਪਨਾ ਕਰ ਸਕਦੇ ਹੋ? ਇੱਕ ਵਾਰ ਛਪਾਰ ਦੇ ਮੇਲੇ ਵਿੱਚ ਸਾਡਾ ਨਾਟਕ ਸੀ। ਪੰਡਾਲ ਵਿੱਚ 4-5 ਹਜ਼ਾਰ ਦੇ ਇਕੱਠ ਵਿੱਚ ਔਰਤਾਂ ਸਿਰਫ 8-10, ਬਾਕੀ ਔਰਤਾਂ ਵੰਗਾਂ ਚੂੜੀਆਂ, ਸੂਟਾਂ, ਗਹਿਣਿਆਂ ਤੇ ਖਾਣ ਪੀਣ ਵਾਲੀਆਂ ਦੁਕਾਨਾਂ ਤੇ ਹੀ ਮਸਰੂਫ ਰਹੀਆਂ। ਅਸੀਂ ਮਰਦਾਂ ਨੇ ਔਰਤਾਂ ਦੇ ਸ਼ੌਕ ਦੀ ਇੱਕ ਵੱਖਰੀ ਦੁਨੀਆ ਸਥਾਪਿਤ ਕਰ ਦਿੱਤੀ ਹੈ। ਹੁਣ ਉਹ ਇਸ ਵਿੱਚ ਪਰਚ ਗਈਆਂ ਹਨ। ਅਸੀਂ ਉਸ ਨੂੰ ਆਪਣੇ ਮੋਢੇ ਨਾਲ ਮੋਢਾ ਜੋੜ ਕੇ ਤੁਰਨ ਦੀ ਹੱਕਦਾਰ ਨਹੀਂ ਬਣਾਇਆ। ਅਸੀਂ ਨਾਟਕ ਖੇਤਰ ਵਿੱਚ ਜਦੋਂ ਭਾਜੀ ਗੁਰਸ਼ਰਨ ਵਾਂਗ ਆਪਣੀਆਂ ਬੇਟੀਆਂ ਨੂੰ ਨਾਲ ਲੈ ਕੇ ਤੁਰੇ ਤਾਂ ਪਿੰਡਾਂ ਦੇ ਮਾਹੌਲ ਵਿੱਚ ਇਹ ਇੱਕ ਛੋਟਾ ਕਦਮ ਨਹੀਂ ਸੀ। ਸਾਨੂੰ ਸਮਾਜ ਦੀਆਂ ਬਹੁਤ ਸਾਰੀਆਂ ਗੱਲਾਂ, ਕਟਾਖਸ ਸੁਣਨੀਆਂ ਪਈਆਂ ਤੇ ਲੋਫਰ ਬਦਮਾਸ਼ਾਂ ਨਾਲ ਲੋਹਾ ਵੀ ਲੈਣਾ ਪਿਆ। ਸਾਡੇ ਇਸ ਕਦਮ ਨਾਲ ਹੋਰ ਵੀ ਬਹੁਤ ਸਾਰੀਆਂ ਬੇਟੀਆਂ ਘਰਾਂ ਦੀਆਂ ਚਾਰ ਦੀਵਾਰੀਆਂ ਚੋਂ ਨਿਕਲ ਕੇ ਸਟੇਜ ਤੇ ਆਈਆਂ। ਇੱਕ ਵਾਰ ਟੀਚਰ ਯੂਨੀਅਨ ਦੇ ਲੀਡਰਾਂ ਨੇ ਆਪਣਾ ਦੁੱਖ ਰੋਇਆ ਕਿ ਦੇਖੋ ਜੀ, ਜਿਹੜੀਆਂ ਲੇਡੀਜ਼ ਮੁਲਾਜ਼ਮ ਨੇ ਸਰਕਾਰੀ ਸਹੂਲਤਾਂ ਲੈਣ ਨੂੰ ਤਾਂ ਮੂਹਰੇ ਹੁੰਦੀਆਂ ਹਨ, ਜਦੋਂ ਧਰਨੇ ਮੁਜ਼ਾਹਰੇ ਤੇ ਜਾਣਾ ਹੁੰਦਾ ਹੈ ਤਾਂ ਕੋਈ ਤੁਰਦੀ ਨਹੀਂ। ਮੈਂ ਕਿਹਾ, ਜਦੋਂ ਤੁਸੀਂ ਧਰਨੇ ਮੁਜ਼ਾਹਰਿਆਂ ਤੇ ਚੰਡੀਗੜ੍ਹੋਂ ਆਉਂਦਿਆਂ ਗੱਡੀਆਂ ਵਿੱਚ ਰੱਖ ਕੇ ਉੱਥੋਂ ਮਿਲਦੀ ਸਸਤੀ ਸ਼ਰਾਬ ਦੀਆਂ ਪੇਟੀਆਂ ਲਿਆਉਣੀਆਂ ਹੁੰਦੀਆਂ, ਫਿਰ ਗੱਡੀ ਵਿੱਚ ਬੈਠ ਕੇ ਪੀਣੀ ਵੀ ਹੁੰਦੀ ਹੈ, ਤਾਂ ਫਿਰ ਤੁਸੀਂ ਇਹ ਗੱਲ ਕਿਵੇਂ ਸੋਚ ਸਕਦੇ ਹੋ ਕਿ ਕੋਈ ਲੇਡੀਜ਼ ਮੁਲਾਜ਼ਮ ਤੁਹਾਡੇ ਨਾਲ ਤੁਰੇ? ਜੇ ਤੁਸੀਂ ਆਪਣੇ ਪਰਿਵਾਰ ਨਾਲ ਲਿਜਾ ਕੇ ਉਹਨਾਂ ਨੂੰ ਇੱਕ ਸਾਜ਼ਗਾਰ ਮਾਹੌਲ ਦਿਓਗੇ ਤਾਂ ਉਹ ਕਿਉਂ ਨਹੀਂ ਤੁਰਨਗੀਆਂ ਤੁਹਾਡੇ ਨਾਲ? ਇੱਕ ਵਾਰ ਅਸੀਂ ਗੋਬਿੰਦਗੜ੍ਹ ਵਿਖੇ ਯੂਪੀ ਬਿਹਾਰ ਵਾਲੇ ਪ੍ਰਵਾਸੀਆਂ ਦੇ ਛਠ ਪੂਜਾ ਦੇ ਤਿਉਹਾਰ ਤੇ ਨਾਟਕ ਕਰਨ ਗਏ। ਸ਼ਾਮ ਦਾ ਪ੍ਰੋਗਰਾਮ ਸੀ। ਸਾਨੂੰ ਦੱਸਿਆ ਗਿਆ ਕਿ ਇਸ ਤੋਂ ਬਾਅਦ ਰਾਤ ਨੂੰ ਦਾਣਾ ਮੰਡੀ ਵਿੱਚ ਇੱਕ ਹੋਰ ਵੱਡਾ ਪ੍ਰੋਗਰਾਮ ਹੋਵੇਗਾ।
ਜੋ ਸਾਰੀ ਰਾਤ ਚੱਲੇਗਾ, ਪਰ ਉਸ ਵਿੱਚ ਔਰਤਾਂ ਨਹੀਂ ਸ਼ਾਮਲ ਹੋਣਗੀਆਂ। ਅਸੀਂ ਹੈਰਾਨੀ ਨਾਲ ਪੁੱਛਿਆ, ਕਿਉਂ? ਉਹਨਾਂ ਕਿਹਾ ਕਿ ਉਹ ਔਰਤਾਂ ਦੇ ਦੇਖਣ ਯੋਗ ਨਹੀਂ ਹੋਵੇਗਾ। ਉਸ ਵਿੱਚ ਦੂਸਰੀ ਕਿਸਮ, ਭਾਵ ਅਸ਼ਲੀਲ ਨਾਚ ਗਾਣਾ ਚੱਲਣਾ ਹੈ। ਅਸੀਂ ਪੰਜਾਬੀਆਂ ਨੇ ਵੀ ਔਰਤਾਂ ਦੇ ਗਿੱਧੇ ਨਾਲ ਇਹੀ ਵਰਤਾਓ ਕੀਤਾ ਹੈ। ਔਰਤਾਂ ਦੇ ਗਿੱਧੇ ਵਿੱਚ ਵੀ ਮਰਦਾਂ ਦਾ ਦਾਖਲਾ ਵਰਜਿਤ ਹੈ। ਇਸ ਤਰ੍ਹਾਂ ਗਿੱਧੇ ਦੀਆਂ ਬੋਲੀਆਂ ਵਿੱਚ ਵੀ ਨੰਗੇਜਪੁਣਾ ਆ ਗਿਆ। ਮੈਂ ਬਚਪਨ ਵਿੱਚ ਹੀ ਇਹ ਮਹਿਸੂਸ ਕਰ ਲਿਆ ਸੀ। ਇਸ ਲਈ ਅਸੀਂ ਆਪਣੇ ਪਰਿਵਾਰਕ ਸਮਾਗਮਾਂ ਵਿੱਚ ਤਾਈਆਂ, ਚਾਚੀਆਂ, ਭੈਣਾਂ, ਭਤੀਜੀਆਂ ਨਾਲ ਖੜ੍ਹ ਕੇ ਗਿੱਧਾ ਪਾਉਣਾ ਤੇ ਨੱਚਣਾ ਸ਼ੁਰੂ ਕਰ ਦਿੱਤਾ ਸੀ। ਸਾਡੀ ਮੌਜੂਦਗੀ ਵਿੱਚ ਉਹ ਅਸ਼ਲੀਲ ਬੋਲੀਆਂ ਨਹੀਂ ਸਨ ਪਾ ਸਕਦੀਆਂ। ਮਨੋਵਿਗਿਆਨੀ ਕੋ ਐਜੂਕੇਸ਼ਨ ਨੂੰ ਠੀਕ ਮੰਨਦੇ, ਕਿਉਂਕਿ ਇਸ ਤਰ੍ਹਾਂ ਬੱਚਿਆਂ ਦਾ ਸਹੀ ਮਾਨਸਿਕ ਵਿਕਾਸ ਨਹੀਂ ਹੁੰਦਾ। ਉਹਨਾਂ ਵਿੱਚ ਸੱਭਿਅਕ ਭਾਸ਼ਾ ਤੇ ਸ਼ਿਸ਼ਟਾਚਾਰੀ ਰਹਿਣ ਸਹਿਣ ਵੀ ਵਿਕਸਿਤ ਹੁੰਦਾ। ਪਰ ਸਮਾਜ ਕੁੜੀਆਂ ਤੇ ਮੁੰਡਿਆਂ ਦੀ ਵੱਖਰੀ ਵੱਖਰੀ ਦੁਨੀਆ ਬਣਾਈ ਰੱਖਣਾ ਚਾਹੁੰਦਾ ਹੈ। ਸਮਾਜ ਨੂੰ ਡਰ ਹੈ ਕਿ ਇਸ ਨਾਲ ਵਿਭਚਾਰ ਫੈਲ ਸਕਦਾ ਹੈ। ਜੋ ਸਮਾਜ ਵਿੱਚ ਵਿਭਚਾਰ ਹੈ, ਉਸ ਦਾ ਵੀ ਸਾਰਾ ਦੋਸ਼ ਔਰਤ ਸਿਰ ਹੀ ਮੜ੍ਹਿਆ ਜਾਂਦਾ ਹੈ। ਉਹ ਇਹ ਨਹੀਂ ਸੋਚਦਾ ਕਿ ਔਰਤ ਨਾਲ ਵਿਭਚਾਰ ਆਖਰ ਮਰਦ ਹੀ ਕਰਦਾ ਹੈ, ਫਿਰ ਔਰਤ ਹੀ ਦੋਸ਼ੀ ਕਿਉਂ? ਮੈਨੂੰ ਕਿਸੇ ਨੇ ਕਿਹਾ ਕਿ ਔਰਤਾਂ ਦੇ ਬਾਹਰ ਦਫ਼ਤਰਾਂ, ਫੈਕਟਰੀਆਂ ਵਿੱਚ ਜਾਣ ਨਾਲ ਗੰਦ ਬਹੁਤ ਵੱਧ ਗਿਆ ਹੈ। ਮੈਂ ਕਿਹਾ ਕਿ ਇੱਕ ਪੀੜ੍ਹੀ ਨੂੰ ਇਹ ਇਲਜ਼ਾਮ ਝੱਲਣੇ ਹੀ ਪੈਣੇ ਹਨ। ਹੌਲੀ-ਹੌਲੀ ਉਹਨਾਂ ਨੂੰ ਬਾਹਰ ਦੀਆਂ ਪਰਿਸਥਿਤੀਆਂ ਨਾਲ ਜੂਝਣਾ ਆ ਜਾਵੇਗਾ। ਮਰਦ ਦੀ ਰੂੜੀਵਾਦੀ ਮਾਨਸਿਕਤਾ ਔਰਤ ਦੀ ਬਰਾਬਰੀ ਕਬੂਲ ਨਹੀਂ ਰਹੀ। ਭਾਜੀ ਗੁਰਸ਼ਨ ਜੀ ਦੇ ਇੱਕ ਨਾਟਕ ਵਿੱਚ ਔਰਤ ਪਿੰਡ ਦੀ ਸਰਪੰਚ ਬਣ ਜਾਂਦੀ ਹੈ। ਉਸ ਦਾ ਪਤੀ ਚਾਹੁੰਦਾ ਹੈ ਕਿ ਸਰਪੰਚੀ ਮੈਂ ਹੀ ਕਰਾਂਗਾ, ਔਰਤ ਸਿਰਫ ਰਬੜ ਦੀ ਮੋਹਰ ਬਣ ਕੇ ਹੀ ਰਹੇ। ਪਰ ਔਰਤ ਆਪਣੇ ਹੱਕ ਲਈ ਅੜ ਕੇ ਖੜ੍ਹ ਜਾਂਦੀ ਹੈ। ਸਾਡੇ ਸੰਸਦ ਮੈਂਬਰ ਵੀ ਔਰਤਾਂ ਨੂੰ ਬਰਾਬਰ ਸੀਟਾਂ ਦੇਣ ਦੇ ਹੱਕ ਵਿੱਚ ਨਹੀਂ। ਇਸ ਗੱਲ ਲਈ ਕਈ ਵਾਰ ਸੰਸਦ ਵਿੱਚ ਰੌਲਾ ਪੈ ਚੁੱਕਾ ਹੈ। ਇੱਕ ਔਰਤ ਨੇ ਆਪਣੇ ਆਪ ਨੂੰ ਸ਼ੰਕਰਾਚਾਰੀਆ ਘੋਸ਼ਿਤ ਕਰ ਦਿੱਤਾ ਹੈ ਤੇ ਆਪਣਾ 14ਵਾਂ ਅਖਾੜਾ ਬਣਾ ਲਿਆ ਹੈ। 5000 ਸਾਧਵੀਆਂ ਉਹਦੇ ਨਾਲ ਹਨ। ਦੇਸ਼ ਵਿੱਚ ਮਰਦ ਸਾਧੂਆਂ ਨੇ ਬਵਾਲ ਖੜ੍ਹਾ ਕਰ ਦਿੱਤਾ ਹੈ ਕਿ ਇੱਕ ਔਰਤ ਕਿੱਦਾਂ ਸ਼ੰਕਰਾਚਾਰੀਆ ਬਣ ਸਕਦੀ ਹੈ। ਇਸੇ ਮਾਨਸਿਕਤਾ ਨੇ ਕਿਸੇ ਔਰਤ ਨੂੰ ਗੁਰਗੱਦੀ ਨਹੀਂ ਪ੍ਰਾਪਤ ਕਰਨ ਦਿੱਤੀ। ਸਾਡੇ ਗੁਰੂਆਂ ਸ਼ਹੀਦਾਂ ਦੇ ਸੁਪਨਿਆਂ ਦੀ ਬਰਾਬਰੀ ਕਦੋਂ ਆਵੇਗੀ? ਕੀ ਅਸੀਂ ਆਪਣਿਆਂ ਗੁਰੂਆਂ ਸ਼ਹੀਦਾਂ ਅੱਗੇ ਮੱਥੇ ਰਗੜਨ ਤੱਕ ਹੀ ਸੀਮਤ ਰਹਾਂਗੇ? ਅਸੀਂ ਸਾਰਥਕ ਯਤਨ ਕਦੋਂ ਸ਼ੁਰੂ ਕਰਾਂਗੇ? ਧੰਨਵਾਦ।